ਇਹ ਰਾਤ ਦੇ ਹਾਲਾਤ ਨੇ ਮਿੱਤਰੋ, ਪਾਣੀ ਵੱਧਦਾ ਹੀ ਜਾ ਰਿਹਾ, ਘਟਦਾ ਨਹੀਂ। ਬੁਰਾ ਹਾਲਾਤ ਹੈ। ਆਹ ਦੇਖੋ, ਰਾਸਤੇ ਵੀ ਬੁਰਾ ਹਾਲ ਹੋਇਆ ਪਿਆ ਜੀ। ਲੋਕ ਖੜੇ ਆ ਮਿੱਤਰੋ ਜੀ। ਸਤਿ ਸ੍ਰੀ ਅਕਾਲ ਦੋਸਤੋ ਜੀ, ਅੱਜ ਆਪਾਂ ਇਹ ਪਿੰਡ ਭੰਬੁਆਂ ਦੇ ਦੇਵੀਗੜ੍ਹ ਘੱਗਰ ਦੇ ਬੁਰੇ ਹਾਲਾਤ ਨੇ। ਹੁਣ ਟਾਈਮ ਹੋ ਰਿਹਾ ਜੀ ਸੱਤ ਵੱਜ ਕੇ ਛੱਬੀ ਮਿੰਟ ਇੱਥੋਂ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਇਸ ਆ।
ਅਹ ਤੁਹਾਡਾ ਕਿਹੜਾ ਪਿੰਡ ਹੈ ਜੀ?
ਬੰਬੂਆ।
ਭੰਬੂਆ ਜੀ।
ਅੱਛਾ ਜੀ, ਤੇ ਪਾਣੀ ਦੇ ਹਾਲਾਤ ਕਿਵੇਂ ਨੇ ਦੱਸ ਸਕਦੇ?
ਪਾਣੀ ਦੇ ਬਹੁਤ ਹਾਲਾਤ ਮਾੜੇ ਨੇ, ਸਾਨੂੰ ਡੁੱਬਣ ਦਾ ਡਰ ਆ ਰਾਤ ਨੂੰ, ਕੀ ਦੁਬਾਰਾ ਕਦੋਂ ਨੱਕਾ ਟੁੱਟ ਜਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਨੱਕਾ ਟੁੱਟਣ ਉੱਪਰ ਤੱਕ ਸਿਰਫ ਪੰਜ ਫੁੱਟ ਦਾ ਫਰਕ ਰਹਿ ਗਿਆ, ਨੱਕਾ ਟੁੱਟਣ ਵਾਲਾ ਤਿਆਰ ਏ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਤਵਾਰ ਹੈਗਾ ਵੀ ਕਦੋਂ ਨੱਕਾ ਟੁੱਟ ਜੇ।
ਠੀਕ। ਅੱਛਾ ਜੀ।
ਪਾਣੀ ਵੱਧਦਾ ਜਾ ਰਿਹਾ ਘੱਗਰ ਚ, ਅਸੀਂ ਬਹੁਤ ਪਰੇਸ਼ਾਨ ਆ ਇਸ ਪਾਣੀ ਤੋਂ।
ਪਾਣੀ ਹੋਰ ਹੋਰ ਵਧੇਗਾ।
ਅੱਛਾ ਜੀ, ਹੁਣ ਫਿਰ ਸਰਕਾਰ ਨੂੰ ਕੀ ਫੈਸਲੇ ਲੈਣੇ ਚਾਹੀਦੇ ਜੀ?
ਸਰਕਾਰ ਤੋਂ ਇਹੀ ਫੈਸਲਾ ਲੈਣਾ ਚਾਹੀਦਾ ਵੀ ਇੱਥੇ ਆ ਕੇ ਕੋਈ ਬੰਨ ਮਾਰਿਆ ਜਾਏ, ਕੋਈ ਪੱਥਰ ਲਾਏ ਜਾਣ, ਕੋਈ ਕੁਝ ਵੀ ਕੀਤਾ ਜਾਏ,
ਬਸ ਇਹ
ਅੱਛਾ ਜੀ।
ਵੀ ਇਹ ਬੰਨ ਮਾਰਿਆ ਜਾਏ ਉਰੇ ਆ ਕੇ।
ਚੱਕਰ ਆ, ਜਾਂ ਬੰਦ ਮਾਰੇ ਜਾਂ ਪੱਥਰ ਲਾਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਜਿਵੇਂ ਪੈ- ਪਿਛਲੇ ਦੋ ਸਾਲਾਂ ਪਹਿਲਾਂ ਆਇਆ ਸੀ ਪਾਣੀ, ਉਸ ਤੋਂ ਵੱਧ ਹੈ ਕਿ ਘੱਟ ਹੈ ਜੀ?
ਉਹ ਤੋਂ ਉਸ ਤੋਂ ਤਾਂ ਚੌਗਣਾ ਜ਼ਿਆਦਾ ਪਾਣੀ ਆਇਆ,
ਵੱਧ ਆ ਗਿਆ
ਅੱਛਾ ਜੀ।
ਚੌਗਣਾ ਪਾਣੀ ਆਇਆ ਉਸ ਤੋਂ,
ਅੱਛਾ ਜੀ।
ਤੇ ਚੌਗਣਾ ਆ ਗਿਆ।
ਉਸ ਤੋਂ ਚੌਗਣਾ ਪਾਣੀ ਆਇਆ।
ਅੱਛਾ ਜੀ।
ਪਹਿਲਾਂ ਤਾਂ ਕਦੇ ਹੈ ਹੀ ਨਹੀਂ ਸੀਗਾ, ਆਰਾਮ ਨਾਲ ਆਉਂਦੇ ਸੀਗੇ, ਪਹਿਲਾਂ ਕਦੇ ਇਦਾਂ ਦਾ ਪਾਣੀ ਨਹੀਂ ਆਇਆ ਸੀ।
ਠੀਕ ਹੈ ਜੀ। ਇੱਥੇ ਇੱਥੇ ਮੈਂ ਸੁਣਿਆ ਵੀ ਅੱਗੇ ਬੰਦੇ ਦੀ ਜੀਰੀ ਸੀ, ਫਸਲਾਂ ਦੀ।
ਆਹ ਫਸਲਾਂ ਵੀ, ਫਸਲਾਂ ਵੀ ਦੋ ਤ- ਇੱਥੋਂ ਦਸ ਕਿੱਲੇ ਇੱਥੋਂ ਤਬਾਹ ਕਰਤੀਆਂ, ਉਹ ਪਰਾਂ ਪਾਰ ਤੋਂ ਵੀਹ
ਹਾਂਜੀ। ਹਾਂਜੀ। ਹਾਂਜੀ।
ਪੰਦਰਾਂ ਉਹ ਤੋਂ ਬਾਅਦ
ਪੰਦਰਾਂ ਵੀਹ ਕਿੱਲੇ ਉਹ ਤਬਾਹ ਹੋ ਗਏ, ਵੀਹ ਪੱਚੀ ਕਿੱਲੇ ਉਹ ਤਬਾਹ
ਠੀਕ ਹੈ। ਠੀਕ ਹੈ ਜੀ।
ਅਰੇ ਕਾ
ਹੋ ਗਏ।
ਅੱਛਾ ਜੀ।
ਇਹ ਕਰੇ ਨਹਿਰ ਵਾਲੇ ਆ।
ਬਹੁਤ ਬਹੁਤ ਬੁਰੇ ਹਾਲਾਤ ਨੇ।
ਅਜੇ ਇਹ ਲੈ
ਅੱਛਾ ਜੀ।
ਹਾਂ, ਆਂਦੇ ਕਰੇ ਨਹਿਰ ਵਾਲੇ ਆ, ਇਹਨਾਂ
ਅੱਛਾ ਜੀ।
ਆ ਨਹਿਰੀ ਮਹਿਕਮੇ ਨੇ ਨੱਕਾ ਵੱਢ ਕੇ ਇੱਧਰ,
ਨੇ ਸੜਕ ਵਾਲੇ ਨੇ। ਨਾ ਨਾ ਨਾ,
ਹਾਂਜੀ।
ਨਹਿਰੀ ਮਹਿਕਮੇ ਨੇ ਇੱਧਰ ਨੱਕਾ ਵੱਢ ਕੇ ਉਹਨਾਂ ਨੇ ਖਾਰਾ ਪਾਈ,
ਉਹਨੇ ਸੜ ਸੜਕ ਵਾਲੇ ਨੇ, ਸੜਕ ਵਾਲੇ ਕਰਿਆ ਆ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਖਾਰ ਪਾਈ ਹੈ ਇਹ।
ਹਾਂ, ਸੜਕ ਵਾਲੇ ਕਰ ਪਾਈ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਸੜਕ ਵਾਲੇ ਕਰ ਪਾਈ।
ਚਲੋ, ਆਹ ਬੁਰਾ ਹਾਲਾਤ ਨੇ ਹਨਾ ਜੀ ਇੱਥੇ। ਆਹ ਟੁੱਟੇ ਪਏ ਨੇ ਬੰਦ, ਥੈਲੇ ਚਲੇ ਗਏ ਨੀਚੇ, ਬੁਰੇ ਹਾਲਾਤ ਨੇ, ਪਾਣੀ ਫੁੱਲ ਓਵਰਫਲੋ ਹੋਇਆ ਪਿਆ ਜੀ। ਚਲੋ ਠੀਕ ਅੰਕਲ ਜੀ।
ਹਾਂ, ਇਹ ਸਾਡਾ ਇਹ ਘੱਗਰ ਟੁੱਟ ਗਿਆ ਤਾਂ ਇੱਧਰ ਆ ਸੂਆ, ਇਹ ਸੂਏ ਦਾ ਪਾਣੀ ਵੀ ਚੱਲ ਰਿਹਾ ਫੁੱਲ ਇਹਦੇ 'ਚ ਵੀ।
ਹਾਂਜੀ। ਹਾਂਜੀ, ਹਾਂ, ਨੇੜੇ ਹੀ। ਠੀਕ ਹੈ ਜੀ।
ਜੇਕਰ ਇਹ ਪਾਣੀ ਸੂਏ ਵਾਲਾ ਵੀ ਪਿੰਡ ਨੂੰ ਹੋ ਗਿਆ ਤਾਂ ਹੋਰ ਬਹੁਤ ਨੁਕਸਾਨ ਹੋਣਾ ਪਿੰਡ ਦਾ।
ਹਾਂਜੀ।
ਆਹ ਸੂਏ ਵਾਲਾ ਪਾਣੀ ਟੁੱਟੇਗਾ ਹੀ ਟੁੱਟੇਗਾ, ਇਹ ਤਾਂ ਰਹਿਣਾ ਹੀ ਨਹੀਂ ਹੈਗਾ ਪਾਣੀ।
ਠੀਕ। ਠੀਕ ਹੈ ਜੀ। ਇੱਕ
ਹਾਂਜੀ, ਇਹ ਆ ਨੱਕਾ ਨਹਿਰ ਦਾ, ਨਦੀ ਦਾ, ਦਰਿਆ ਦਾ, ਘੱਗਰ ਦਾ, ਘੱਗਰ ਦਾ, ਤੇ ਇੱਧਰ ਹੀ ਚੱਲਦਾ ਸੂਆ, ਸੂਆ ਚੱਲਦਾ।
ਹਾਂਜੀ। ਹਾਂਜੀ, ਹਾਂ, ਨੇੜੇ ਹਾਂ, ਹਾਂਜੀ ਹਾਂ। ਹਾਂਜੀ। ਹਾਂਜੀ, ਆਹ ਦਿਖ ਰਹੀ। ਹਾਂਜੀ, ਆਹ ਸੂਆ ਜੀ।
ਇਹ ਸੂਏ 'ਚ ਵੀ ਪਾਣੀ ਬਹੁਤ ਆ।
ਠੀਕ ਹੈ ਜੀ।
ਜੇਕਰ ਇਹ ਪਾਣੀ ਟੁੱਟ ਗਿਆ, ਨਾਲ ਸੂਏ ਦਾ ਹੋ ਜਾਣਾ, ਨਾਲ ਹੀ ਘੱਗਰ ਦਾ ਹੋ ਜਾਣਾ।
ਠੀਕ ਹੈ ਜੀ।
ਇਹ ਤਾਂ ਪਿੰਡ ਨੂੰ ਪੂਰਾ ਤਬਾਹ ਕਰੇਗਾ, ਇਹ ਪਿੰਡ ਨੂੰ ਪੂਰਾ ਖਤਮ ਕਰੇਗਾ ਪਾਣੀ ਇਹ।
ਠੀਕ ਹੈ ਜੀ। ਅੱਛਾ ਜੀ।
ਹਾਂ, ਇਹ ਪਿੰਡ ਰਹਿਣਾ ਹੀ ਕੱਖ ਨਹੀਂ।
ਤੁਹਾਡਾ ਪਿੰਡ ਕਿਹੜਾ ਜੀ ਵੈਸੇ?
ਭੰਬੂਆ ਪਿੰਡ ਆ ਸਾਡਾ ਜੀ, ਆਹ ਨੇੜੇ ਸਾਡੇ ਘਰ ਨੇ,
ਆਹੀ ਨੇੜੇ ਹੀ ਹੈ ਜੀ ਜਿਹੜਾ ਪਿੰਡ। ਅੱਛਾ ਜੀ, ਸਾਨੂੰ ਪੂਰੇ ਡਰ ਦੇ ਹਾਲਾਤ ਨੇ ਜੀ ਇੱਥੇ ਬਣੇ ਵੇ।
ਨਾਲ ਹੀ ਘਰ ਨੇ ਸਾਡੇ।
ਠੀਕ ਹੈ ਜੀ, ਠੀਕ ਹੈ। ਮਤਲਬ ਇੱਥੇ ਪਿੰਡ ਦੇ ਲੋਕ ਆ ਕਹਿਣਾ ਚਾਹੁੰਦੇ ਨੇ, ਆ ਬੰਨ ਸੀ ਪਹਿਲਾਂ, ਪੈਪ ਨਹਿਰ ਦੇ ਪਏ ਸੀ ਜੀ ਇੱਥੇ, ਆ ਟੁੱਟ ਗਿਆ ਸੀ ਨਹਿਰ ਕਰਕੇ ਜੀ। ਫਿਰ ਹੁਣ ਆਹ ਇੱਧਰ ਘੱਗਰ ਹੈ ਜੀ, ਆ ਇੱਧਰ ਘੱਗਰ ਹੈ ਜੀ, ਤੇ ਇੱਧਰ ਨਾਲੇ ਬੰਨ ਦੇ ਜੀ ਆਪਣਾ ਨਹਿਰ ਹੈ ਜੀ। ਇਹਨਾਂ ਨੂੰ ਡਰ ਹੈ ਜੀ ਵੀ ਆ ਟੁੱਟ ਨਾ ਜਾਣ, ਤਾਂ ਕਰਕੇ ਪੂਰੇ ਪਿੰਡ 'ਚ ਹਾਲਾਤ ਥੋੜ੍ਹੇ ਜਿਹੇ ਡਰ ਡਰ ਵਾਲੇ ਬਣੇ ਪਏ ਨੇ। ਕਹਿ।